ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ punjabi cooking ਚੈਨਲ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਿੱਸੀ ਰੋਟੀ ਬਣਾ ਕੇ ਤਿਆਰ ਕਰਾਂਗੇ। ਮਿੱਸੀ ਰੋਟੀ ਆਪਾਂ ਦੋ ਤਰੀਕੇ ਦੇ ਨਾਲ ਬਣਾਵਾਂਗੇ। ਦੋਨਾਂ ਤਰੀਕਿਆਂ ਦੇ ਨਾਲ ਮਿੱਸੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਮਿੱਸੀ ਰੋਟੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। ਇੱਕ ਚਮਚਾ ਲਿਆ ਆ ਸੁੱਕਾ ਹੋਇਆ ਧਨੀਆ, ਇੱਕ ਚਮਚਾ ਜੀਰੇ ਦਾ, ਇੱਕ ਚਮਚਾ ਅਨਾਰ ਦੇ ਦਾਣੇ। ਅਨਾਰ ਦੇ ਦਾਣੇ ਤੁਸੀਂ ਮਿੱਸੀ ਰੋਟੀ ਦੇ ਵਿੱਚ ਜ਼ਰੂਰ ਪਾਣੇ ਆ, ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਸਵਾਦ ਆਉਂਦਾ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਦਰਦਰਾ ਕੁੱਟ ਲੈਣਾ ਆ। ਮਸਾਲੇ ਤਿਆਰ ਆ ਕੁੱਟ ਕੇ, ਇਹਨੂੰ ਆਪਾਂ ਸਾਈਡ ਤੇ ਰੱਖ ਲੈਣਾ ਆ। ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਦੋ ਪਿਆਜ਼ ਲਏ ਆ ਕੱਦੂਕਸ ਕਰਕੇ। ਪਿਆਜ਼ ਤੁਸੀਂ ਕੱਦੂਕਸ ਕਰਕੇ ਵੀ ਲੈ ਸਕਦੇ ਹੋ, ਬਰੀਕ ਕੱਟ ਕੇ ਲੈਣਾ ਚਾਹੋ ਤਾਂ ਬਰੀਕ ਕੱਟ ਕੇ ਵੀ ਲੈ ਸਕਦੇ ਹੋ। ਦੋ ਚਮਚੇ ਪਾ ਦਾਂਗੇ ਹਰਾ ਧਨੀਆ। ਤਿੰਨ ਚਮਚੇ ਲਏ ਆ ਮੇਥੀ ਦੇ। ਮੇਥੀ ਦੀਆਂ ਡੰਡੀਆਂ ਆਪਾਂ ਤੋੜਤੀਆਂ, ਪੱਤਿਆਂ ਨੂੰ ਬਰੀਕ ਬਰੀਕ ਕੱਟ ਲਿਆ। ਜੇ ਮੇਥੀ ਤੁਹਾਡੇ ਕੋਲ ਹਰੀ ਨਾ ਹੋਵੇ, ਤੁਸੀਂ ਸੁੱਕੀ ਹੋਈ ਮੇਥੀ ਦਾ ਇੱਕ ਇਸਤੇਮਾਲ ਵੀ ਕਰ ਸਕਦੇ ਹੋ। ਇੱਕ ਚਮਚਾ ਤੁਸੀਂ ਮੇਥੀ ਦਾ ਪਾ ਦੇਣਾ ਆ। ਇੱਕ ਚਮਚਾ ਲਈ ਆ ਅਜਵਾਇਣ। ਮਿੱਸੀ ਰੋਟੀ ਦੇ ਵਿੱਚ ਅਜਵਾਇਣ ਤੁਸੀਂ ਜ਼ਰੂਰ ਪਾਣੀ ਆ, ਹੱਥਾਂ ਦੇ ਨਾਲ ਥੋੜਾ ਜਿਹਾ ਮਲ ਕੇ ਫੇਰ ਪਾਣਾ ਆ। ਕੁੱਟੇ ਹੋਏ ਮਸਾਲੇ ਪਾ ਦਾਂਗੇ। ਇੱਕ ਕੌਲੀ ਪਾ ਦਾਂਗੇ ਕਣਕ ਦਾ ਆਟਾ। ਆਟਾ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈਣਾ ਆ। ਜਿੰਨਾ ਕਣਕ ਦਾ ਆਟਾ ਲੈਣਾ ਆ ਓਨਾ ਹੀ ਇਹਦੇ ਵਿੱਚ ਬੇਸਨ ਪਾਣਾ ਆ। ਇੱਕ ਕੌਲੀ ਭਰ ਕੇ ਆਪਾਂ ਬੇਸਨ ਦਾ ਲਿਆ ਆ। ਡੇਢ ਚਮਚਾ ਪਾਵਾਂਗੇ ਲੂਣ ਦਾ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੂਣ ਪਾਣਾ ਆ। ਇੱਕ ਚਮਚਾ ਲਾਲ ਮਿਰਚ ਦਾ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਗਰਮ ਮਸਾਲਾ, ਤਿੰਨ ਲਈਆਂ ਹਰੀਆਂ ਮਿਰਚਾਂ ਕੁੱਟ ਕੇ। ਜੇ ਤੁਸੀਂ ਬੱਚਿਆਂ ਵਾਸਤੇ ਬਣਾਉਣ ਲੱਗੇ ਹੋ ਤੇ ਫਿਰ ਤੁਸੀਂ ਮਿਰਚ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਲੈਣੀ ਆ। ਦੋ ਚਮਚੇ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਜਦੋਂ ਅਸੀਂ ਮਿੱਸੀ ਰੋਟੀ ਦੇ ਦਾ ਆਟੇ ਦੇ ਵਿੱਚ ਪਾ ਕੇ ਗੁੰਨਦੇ ਆ ਤਾਂ ਰੋਟੀ ਬਹੁਤ ਜ਼ਿਆਦਾ ਵਧੀਆ ਬਣਦੀ ਆ। ਚੰਗੇ ਤਰੀਕੇ ਦੇ ਨਾਲ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ ਆ। ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਹੁਣ ਅਸੀਂ ਆਟੇ ਨੂੰ ਗੁੰਨ ਕੇ ਤਿਆਰ ਕਰ ਲੈਣਾ ਆ। ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਣਾ। ਨਾ ਆਟਾ ਬਹੁਤ ਜ਼ਿਆਦਾ ਨਰਮ ਗੁੰਨਣਾ, ਨਾ ਆਟਾ ਬਹੁਤ ਜ਼ਿਆਦਾ ਸਖਤ ਗੁੰਨਣਾ। ਆਟੇ ਨੂੰ ਇਕੱਠਾ ਕਰਨ ਤੋਂ ਬਾਅਦ ਅਸੀਂ ਇਹਨੂੰ ਚਾਰ ਪੰਜ ਮਿੰਟ ਤੱਕ ਗੁੰਨਣਾ ਹੈ ਤਾਂ ਮੁੱਕੀ ਦੇ ਕੇ।
ਬੇਸਨ ਪਾ ਕੇ ਜਦੋਂ ਆਪਾਂ ਆਟਾ ਗੁੰਨਦੇ ਆ, ਆਟਾ ਥੋੜਾ ਪਰਾਤ ਦੇ ਨਾਲ ਚਿਪਕਦਾ ਆ। ਜੇ ਜ਼ਿਆਦਾ ਆਟਾ ਚਿਪਕੇ, ਜਾਂ ਤਾਂ ਤੁਸੀਂ ਥੋੜਾ ਜਿਹਾ ਪਾਣੀ ਲਾ ਕੇ ਪਰਾਤ ਨੂੰ ਸਾਫ਼ ਕਰ ਲੈਣਾ, ਜਾਂ ਫਿਰ ਥੋੜਾ ਜਿਹਾ ਤੇਲ ਲਾ ਲੈਣਾ। ਆਟੇ ਨੂੰ ਆਪਾਂ ਮਲ ਕੇ ਤਿਆਰ ਕਰ ਲਿਆ। ਹੁਣ ਇਹਨੂੰ ਅਸੀਂ ਤਿੰਨ ਚਾਰ ਮਿੰਟ ਵਾਸਤੇ ਪਏ ਰਹਿਣ ਦੇਣਾ ਆ। ਉੱਪਰੋਂ ਦੀ ਆਪਾਂ ਇਹਨੂੰ ਢੱਕ ਦਾਂਗੇ। ਆਟਾ ਤਿਆਰ ਆ। ਆਟੇ ਨੂੰ ਅਸੀਂ ਫਿਰ ਇੱਕ ਵਾਰੀ ਥੋੜੀ ਜਿਹੀ ਮੁੱਕੀ ਦੇ ਦੇਣੀ ਆ। ਪਾਣੀ ਦੇ ਵਿੱਚ ਹੱਥ ਇੱਕ ਵਾਰੀ ਇੱਦਾਂ ਲਾ ਕੇ ਮਲ ਲਾਂਗੇ ਥੋੜਾ ਜਿਹਾ। ਆਟੇ ਨੂੰ ਜਦੋਂ ਆਪਾਂ ਇੱਦਾਂ ਤਾਂ ਚਾਰ ਪੰਜ ਮਿੰਟ ਲਈ ਰੱਖਦੇ ਹਾਂ, ਫਿਰ ਇਹਦੀ ਕਣੀ ਚੰਗੀ ਤਰ੍ਹਾਂ ਭਿੱਜ ਜਾਂਦੀ ਤੇ ਆਟਾ ਇੱਕਦਮ ਨਰਮ ਮੁਲਾਇਮ ਹੋ ਜਾਂਦਾ ਹੈ। ਪੇੜੇ ਆਪਾਂ ਬਣਾ ਲੈਣੇ ਆ। ਹੱਥਾਂ ਨੂੰ ਥੋੜਾ ਜਿਹਾ ਇਹ ਆਟਾ ਚਿਪਕਦਾ ਆ। ਚਾਰ ਪੇੜੇ ਆਪਾਂ ਬਣਾ ਲਏ। ਪੇੜੇ ਨੂੰ ਸੁੱਕੇ ਆਟੇ ਦੇ ਵਿੱਚ ਲਪੇਟ ਕੇ ਥੋੜਾ ਜਿਹਾ ਇੱਦਾਂ ਕਿੰਗਰੀ ਕਰਕੇ ਵਧਾ ਲੈਣਾ ਹੈ। ਮਿੱਸੀ ਰੋਟੀ ਥੋੜੀ ਜਿਹੀ ਮੋਟੀ ਹੁੰਦੀ ਆ, ਇਹਨੂੰ ਬਹੁਤ ਜ਼ਿਆਦਾ ਪਤਲੇ ਨਹੀਂ ਵੇਲਣਾ।
ਇਹਨਾਂ ਨੂੰ ਆਪਾਂ ਸੇਕ ਲੈਣਾ। ਤਵਾ ਹੋ ਗਿਆ ਗਰਮ, ਰੋਟੀ ਪਾ ਦੇਣੀ ਆ। ਪਹਿਲਾਂ ਆਪਾਂ ਤਵੇ ਦੇ ਉੱਤੇ ਰੋਟੀ ਬਣਾ ਕੇ ਤਿਆਰ ਕਰਾਂਗੇ, ਫਿਰ ਦੂਜੀ ਰੋਟੀ ਜਿਹੜੀ ਆ ਦੂਸਰੇ ਤਰੀਕੇ ਦੇ ਨਾਲ ਬਣਾਵਾਂਗੇ। ਇੱਕ ਸਾਈਡ ਤੋਂ ਰੋਟੀ ਸਿੱਕ ਗਈ ਆ, ਇਹਨੂੰ ਅਸੀਂ ਪਲਟਾ ਦਾਂਗੇ। ਰੰਗ ਦੇਖੋ ਕਿੰਨਾ ਵਧੀਆ ਆਇਆ ਰੋਟੀ ਦਾ। ਦੂਸਰੀ ਸਾਈਡ ਤੋਂ ਵੀ ਆਪਾਂ ਇਹਨੂੰ ਸਿਕਣ ਦੇਣਾ ਆ। ਸੇਕ ਦਾ ਧਿਆਨ ਰੱਖਣਾ ਆ, ਮੀਡੀਅਮ ਸੇਕ ਦੇ ਉੱਪਰ ਸੇਕਣਾ ਰੋਟੀ ਨੂੰ। ਦੂਜੀ ਸਾਈਡ ਤੋਂ ਵੀ ਸੇਕੀ ਆ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਚਿੱਟਾ ਮੱਖਣ। ਮੈਂ ਘਿਓ ਦਾ ਇਸਤੇਮਾਲ ਨਹੀਂ ਕਰਨਾ, ਤੁਸੀਂ ਘਿਓ ਲਾਣਾ ਚਾਹੋ ਤਾਂ ਘਿਓ ਵੀ ਲਾ ਸਕਦੇ ਹੋ। ਮੱਖਣ ਆਪਾਂ ਥੋੜਾ ਜਿਹਾ ਜ਼ਿਆਦਾ ਲਾਣਾ ਆ। ਮੱਖਣ ਦੇ ਵਿੱਚ ਤੁਸੀਂ ਮਿੱਸੀ ਰੋਟੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਜਦੋਂ ਮੱਖਣ ਲਾ ਦੇਣਾ, ਉਸ ਤੋਂ ਬਾਅਦ ਸੇਕ ਘੱਟ ਕਰ ਦੇਣਾ ਹੈ। ਹੁਣ ਅਸੀਂ ਇਹਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲੈਣਾ ਹੈ। ਦੋਨਾਂ ਸਾਈਡਾਂ ਤੋਂ ਸੇਕ ਲਿਆ ਆਪਾਂ। ਦੂਜੇ ਤਰੀਕੇ ਨਾਲ ਰੋਟੀ ਬਣਾਉਣ ਤੋਂ ਪਹਿਲਾਂ ਆਪਾਂ ਇੱਕ ਕੌਲੀ ਲੈਣੀ ਆ, ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਦੇਣਾ ਆ। ਦੋ ਚਮਚੇ ਪਾਵਾਂਗੇ ਇਹਦੇ ਵਿੱਚ ਲੂਣ ਦੇ, ਮਿਲਾ ਲਾਂਗੇ ਚੰਗੇ ਤਰੀਕੇ ਨਾਲ। ਹੁਣ ਮੈਂ ਇੱਕ ਲੋਹੇ ਦੀ ਪੁਰਾਣੀ ਕੜਾਈ ਲਈ ਆ, ਜਿਹੜਾ ਲੂਣ ਵਾਲਾ ਪਾਣੀ ਆਪਾਂ ਬਣਾਇਆ ਸੀ ਉਹ ਇਹਦੇ ਉੱਪਰ ਪਾ ਦੇਣਾ ਹੈ। ਕੜਾਈ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਆ, ਠੰਡੀ ਨਹੀਂ ਹੋਣੀ ਚਾਹੀਦੀ। ਜਦੋਂ ਪਾਣੀ ਪੂਰੀ ਤਰ੍ਹਾਂ ਸੁੱਕ ਜਵੇ, ਇੱਕ ਸੂਤੀ ਕੱਪੜਾ ਲੈ ਕੇ ਲੂਣ ਥੋੜਾ ਜਿਹਾ ਦਾ ਝਾੜ ਦੇਣਾ ਹੈ। ਹੱਥ ਨੂੰ ਥੋੜਾ ਜਿਹਾ ਪਾਣੀ ਲਾ ਕੇ ਰੋਟੀ ਆਪਾਂ ਕੜਾਈ 'ਚ ਲਾ ਦੇਣੀ ਆ। ਇਹਨੂੰ ਹੁਣ ਆਪਾਂ ਸਿੱਕਣ ਦੇਵਾਂਗੇ। ਰੋਟੀ ਦਾ ਰੰਗ ਉੱਪਰਲੀ ਸਾਈਡ ਤੋਂ ਬਦਲ ਗਿਆ, ਹੁਣ ਇਹਨੂੰ ਅਸੀਂ ਉਤਾਰ ਲੈਣਾ ਹੈ। ਦੂਸਰੀ ਸਾਈਡ ਤੋਂ ਵੀ ਆਪਾਂ ਇਹਨੂੰ ਸੇਕ ਲੈਣਾ। ਰੋਟੀ ਦੇਖੋ ਕਿੱਡੇ ਵਧੀਆ ਤਰੀਕੇ ਦੇ ਨਾਲ ਸਿੱਕੀ ਆ। ਸਾਰੇ ਪਾਸਿਓਂ ਘੁਮਾ ਕੇ ਇਹਨੂੰ ਆਪਾਂ ਸੇਕ ਲੈਣਾ ਆ। ਗੈਸ ਦੇ ਉੱਤੇ ਨਹੀਂ ਰੋਟੀ ਤੁਸੀਂ ਸੇਕਣੀ, ਕਿਉਂਕਿ ਗੈਸ ਦੇ ਉੱਤੇ ਰੋਟੀ ਸੇਕਦੇ ਆ ਤੇ ਸਿਹਤ ਵਾਸਤੇ ਸਹੀ ਨਹੀਂ ਹੁੰਦੀ। ਮੈਂ ਕਦੀ ਵੀ ਰੋਟੀ ਗੈਸ ਦੇ ਉੱਤੇ ਨਹੀਂ ਸੇਕਦੀ। ਜੇ ਤੁਹਾਡੇ ਕੋਲ ਤੰਦੂਰ ਹੋਵੇ ਤਾਂ ਤੁਸੀਂ ਤੰਦੂਰ ਦੇ ਵਿੱਚ ਬਣਾ ਸਕਦੇ ਹੋ, ਜੇ ਤੰਦੂਰ ਨਹੀਂ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕੜਾਈ ਦੇ ਵਿੱਚ ਰੋਟੀ ਬਣਾਉਂਗੇ ਤਾਂ ਰੋਟੀ ਦਾ ਸਵਾਦ ਉਸੇ ਤਰ੍ਹਾਂ ਦਾ ਹੋਊਗਾ ਜਿਵੇਂ ਦਾ ਤੰਦੂਰ ਵਾਲੀ ਰੋਟੀ ਦਾ ਹੁੰਦਾ ਆ। ਦੇਖੋ, ਗਰਮ ਗਰਮ ਰੋਟੀ ਦੇ ਉੱਪਰ ਹੀ ਆਪਾਂ ਮੱਖਣ ਲਾ ਦੇਣਾ ਆ। ਬਾਕੀ ਦੀ ਜਿਹੜੀ ਰੋਟੀ ਆ ਉਹ ਵੀ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲੈਣੀ ਆ। ਰੋਟੀ ਨੂੰ ਠੰਡੇ ਨਹੀਂ ਹੋਣ ਦੇਣਾ, ਨਾਲ ਦੀ ਨਾਲ ਉਹਦੇ ਤੇ ਤੁਸੀਂ ਘਿਓ ਲਾਣਾ ਜਾਂ ਮੱਖਣ ਲਾਣਾ, ਨਾਲ ਦੀ ਨਾਲ ਲਾ ਦੇਣਾ। ਜਦੋਂ ਆਪਾਂ ਗਰਮ ਗਰਮ ਰੋਟੀ ਦੇ ਉੱਤੇ ਮੱਖਣ ਲਾਵਾਂਗੇ ਤੇ ਮੱਖਣ ਰੋਟੀ ਦੇ ਅੰਦਰ ਤੱਕ ਰਚੂਗਾ ਤਾਂ ਰੋਟੀ ਬਹੁਤ ਜ਼ਿਆਦਾ ਸਵਾਦ ਲੱਗੂਗੀ। ਇਹ ਮੈਂ ਮੱਖਣ ਨਾਲ ਉੱਪਰ ਹੀ ਸੇਕ ਲਈ, ਇਹਦਾ ਰੰਗ ਥੋੜਾ ਜਿਹਾ ਅਲੱਗ ਹੋ ਗਿਆ। ਗਰਮਾ ਗਰਮ ਰੋਟੀ ਦੇ ਉੱਪਰ ਆਪਾਂ ਮੱਖਣ ਰੱਖ ਦੇਣਾ ਹੈ। ਇਹਨੂੰ ਤੁਸੀਂ ਅੰਬ ਦੇ ਅਚਾਰ ਦੇ ਨਾਲ ਸਰਵ ਕਰ ਸਕਦੇ ਹੋ। ਅੰਬ ਦੇ ਅਚਾਰ ਦੇ ਨਾਲ ਤੇ ਮੱਖਣੀ ਦੇ ਨਾਲ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੁਸੀਂ ਇਹਨੂੰ ਇਸੇ ਤਰੀਕੇ ਦੇ ਨਾਲ ਬਣਾ ਕੇ ਖਾਇਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਜੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।